ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਆਪਾਂ ਵਧੀਆ ਠੀਕ ਠਾਕ ਹਾਂ। ਤੇ 9, 9:15 ਦਾ ਟਾਈਮ ਹੋ ਗਿਆ ਜੀ ਸਵੇਰ ਦਾ। ਬਾਕੀ ਵਧੀਆ ਜੀ, ਠੀਕ ਠਾਕ ਆ, ਸਾਰੇ ਕੰਮ ਧੰਦੇ ਹੋ ਗਏ ਆ। ਕੱਲ੍ਹ ਦੀ ਫਿਰ ਬਹੁਤ ਜ਼ਿਆਦਾ ਗਰਮੀ ਹੋ ਗਈ ਹੈ ਜੀ, ਕੋਈ ਹਾਲ ਹੀ ਨਹੀਂ। ਕੱਲ੍ਹ ਬਹੁਤ ਔਖਾ ਹੀ ਦੁਪਹਿਰਾ ਨਿਕਲਿਆ, ਇੱਕ ਲਾਈਟ ਨਹੀਂ ਸੀਗੀ, ਫਿਰ ਏਸੀ ਤੋਂ ਬਿਨਾਂ ਬਹੁਤ ਔਖਾ ਹੋ ਜਾਂਦਾ ਜੀ। ਹੁਣ ਜਦੋਂ ਆਪਾਂ ਬਹਿਣ ਲੱਗ ਜਾਈਏ ਏਸੀ ਵਾਲੇ ਰੂਮ ਦੇ ਵਿੱਚ, ਫਿਰ ਬਹੁਤ ਔਖਾ ਹੋ ਜਾਂਦਾ ਹੈ ਨਾ। ਅਤੇ ਬਾਕੀ ਵਧੀਆ ਜੀ, ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ। ਦੁੱਧ ਨੂੰ ਉਬਾਲਾ ਦਵਾ ਲਿਆ, ਰੋਟੀ ਆਪਾਂ ਖਾ ਲਈ, ਭਾਂਡੇ ਸਾਫ਼ ਕਰ ਲਏ ਆ, ਕੱਪੜੇ ਧੋ ਤੇ, ਅੱਜ ਪੋਚਾ ਨਹੀਂ ਲਾਇਆ ਗਾ। ਅਤੇ ਸਹਿਜ ਹਲੇ ਅੱਜ ਸਵੇਰੇ ਫੋਨ ਕੀਤਾ ਸੀ, ਕਹਿੰਦਾ ਸੀ, "ਮੰਮੀ, ਮੈਨੂੰ ਕੱਲ੍ਹ ਨੂੰ ਲੈ ਜਿਓ।" ਪਹਿਲਾਂ ਅੱਜ ਲੈ ਕੇ ਆਉਣਾ ਸੀ, ਕੱਲ੍ਹ ਉਹ ਫਿਰ ਭੈਣ ਕੋਲੇ ਵਗ ਗਏ, ਵੱਡੀ ਭੈਣ ਕੋਲੇ ਉੱਠ ਗਏ। ਭੈਣ ਦੇ ਬੱਚੇ ਆ ਗਏ ਉੱਥੇ ਪਿੰਡ ਪੇਕੀ ਮੇਰੇ। ਉਹ ਕਹਿੰਦੇ ਵੀ ਮਾਸੀ ਵੀ ਤੁਸੀਂ ਸਾਨੂੰ ਇਕੱਠਿਆਂ ਨੂੰ ਲੈ ਜਿਓ। ਮੈਂ ਚੱਲ ਇੱਕ ਦੋ ਦਿਨ ਉਹਨਾਂ ਨੂੰ ਹਲੇ ਉੱਥੇ ਹੋਰ ਲਾ ਲੈਣ ਦੇ ਅਤੇ ਫਿਰ ਮੈਂ ਚੱਲ ਆਵਾਂਗੇ, ਦੋ ਚਾਰ ਦਿਨ ਇੱਥੇ ਮੇਰੇ ਕੋਲ ਲਾ ਜਾਣਗੇ ਬੱਚੇ। ਤੁਹਾਨੂੰ ਪਤਾ ਹੀ ਹੈ ਨਾ, ਮੈਂ ਜਾਣ ਬਾਰੇ ਸੋਚਦੀ ਤਾਂ ਸੀਗੀ ਅਤੇ ਪਰ ਫਿਰ ਮੇਰਾ ਵੀ ਕੱਪੜਿਆਂ ਦਾ ਕਰਕੇ, ਦੁਕਾਨ ਦਾ ਕਰਕੇ ਵੀ ਫਿਰ ਮੈਥੋਂ ਨਹੀਂ ਜਾਇਆ ਜਾਂਦਾ। ਅਤੇ ਭਾਬੀਆਂ ਤਾਂ ਫੋਨ ਕਰੀ ਜਾਂਦੀਆਂ ਸੀ, ਮੰਮੀ ਵੀ ਕਹੀ ਜਾਂਦੇ ਸੀ ਵੀ ਤੂੰ ਆ ਜਾ, ਇੱਕ ਦਿਨ ਲਾ ਜਾ, ਦਿਨੇ ਦਿਨੇ ਆ ਜਾ। ਪਰ ਨਹੀਂ, ਇੱਕ ਤਾਂ ਫਿਰ ਆਪਦਾ ਸਰੀਰ ਹੀ ਇੱਦਾਂ ਦਾ ਹੈ ਨਾ, ਨਹੀਂ ਇੰਨਾ ਤੋਰਾ ਫੇਰਾ ਨਹੀਂ ਹੁੰਦਾ ਹੈਗਾ, ਮੈਂ ਨਹੀਂ ਗਈ। ਅਤੇ ਵੇਖਾਂਗੇ, ਹਾਲੇ ਤਾਂ ਖੈਰ ਬਹੁਤ ਛੁੱਟੀਆਂ ਪਈਆਂ, ਇੱਕ ਅੱਧਾ ਦਿਨ ਵਿੱਚ ਦੀ ਕੱਢ ਆਵਾਂਗੇ। ਅਤੇ ਗਰਮੀ ਤੋਂ ਹੀ ਡਰ ਜਿਹਾ ਲੱਗਦਾ ਜੀ, ਉਹਦੇ ਕਰਕੇ ਬਸ ਚੁੱਪ ਜਿਹੇ ਕਰੇ ਬੈਠੇ ਹਾਂ। ਅਤੇ ਬਾਕੀ ਆਪਣੇ ਸੂਟ ਕਾਟਨ ਦੇ ਆਫਲਾਈਨ ਵੀ ਕਾਫੀ ਵਿਕ ਗਏ ਹੈ। ਅਤੇ ਜੇ ਕਿਸੇ ਮੇਰੀ ਭੈਣ ਨੂੰ ਕੋਈ ਲੈਣਾ ਹੁੰਦਾ ਸੂਟ, ਤਾਂ ਤੁਸੀਂ WhatsApp 'ਤੇ ਗੱਲ ਕਰਕੇ ਨਾ ਮੰਗਵਾ ਸਕਦੇ ਹੋ। ਅਤੇ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ ਮਿਲਦੇ ਹਾਂ ਫਿਰ। ਅਸੀਂ ਜੀ ਕੱਪੜੇ ਆਪਾਂ ਹੋਰ ਵੀ ਲਿਆਂਦੇ ਆ, ਇੱਧਰ ਸੂਤੀ ਚੁੰਨੀਆਂ ਅਤੇ ਕਾਫੀ ਸੀਗਾ ਸਮਾਨ ਤੇ ਲਿਆਂਦਾ ਅਤੇ ਕੁਛ ਵਿਕ ਵੀ ਜਾਂਦਾ ਹੈਗਾ ਅਤੇ ਕੁਛ ਬਸ ਨਾਲ ਦੀ ਨਾਲ ਚੱਲੀ ਜਾਂਦਾ ਕੰਮ। ਗਰਮੀ ਵਾਲਾ ਕੱਪੜਾ ਥੋੜ੍ਹਾ ਵੱਧ ਹੀ ਸੇਲ ਹੁੰਦਾ ਹੁੰਦਾ ਹੈਗਾ। ਪਤਾ ਕੀ ਹੈ, ਗਰਮੀ ਕਰਕੇ ਬਸ ਵੀ ਹੁਣ ਇੱਕ ਛੁੱਟੀਆਂ ਦਾ ਕਰਕੇ ਕੁੜੀਆਂ ਕਤਰੀਆਂ ਆਈਆਂ ਹੁੰਦੀਆਂ, ਫਿਰ ਕੱਪੜੇ ਵੱਧ ਸੇਲ ਹੋ ਜਾਂਦੇ ਆ ਨਾ। ਅਤੇ ਇਹਦੇ ਕਰਕੇ ਔਖਾ ਬਸ ਗਰਮੀ ਦਾ ਹੀ ਚੱਲੀ ਜਾਂਦਾ, ਫਿਰ ਛੁੱਟੀਆਂ ਦਾ ਕੋਈ ਰੈਡੀਮੇਡ ਕੱਪੜੇ ਵਾਲਾ ਆ ਜਾਂਦਾ, ਕੋਈ ਕਿਵੇਂ, ਕੋਈ ਕਿਵੇਂ, ਸਾਰਾ ਹੀ ਚੱਲੀ ਜਾਂਦਾ ਹੈਗਾ। ਅਤੇ ਸੂਤੀ ਚੁੰਨੀਆਂ ਵੀ ਆਪਣੇ ਕੋਲ ਹੁੰਦੀਆਂ ਹੈਗੀਆਂ ਅਤੇ ਉਹ ਵੀ ਨਾਲ ਦੀ ਨਾਲ ਵਿਕੀ ਜਾਂਦੀਆਂ ਜੀ ਬਸ।
ਵੈਲ ਤੇ ਵਾਈਟ ਚੁੰਨੀਆਂ ਵੀ ਹੁੰਦੀਆਂ ਆਪਣੇ ਕੋਲੇ, ਸਾਰੇ ਪ੍ਰਕਾਰ ਦੀਆਂ ਹੀ ਹੁੰਦੀਆਂ ਜੀ। ਤੇ ਬਸ ਗਰਮੀ ਦਾ ਕਰਕੇ ਚੁੱਪ ਜਿਹੇ ਕਰ ਗਏ। ਪਹਿਲਾਂ ਤਾਂ ਦੁਕਾਨ 'ਚ ਇਰਾਦਾ ਸੀਗਾ ਸਮਾਨ ਰੱਖ ਲਈਏ, ਤੇ ਹੁਣ ਗਰਮੀ ਬਹੁਤ ਹੋ ਗਈ ਜੀ, ਗਰਮੀ ਕਰਕੇ ਬਸ ਚੁੱਪ ਕਰ ਗਏ। ਤੇ ਵੇਖਦੇ ਹਾਂ ਬਸ ਫਿਰ, ਕੋਈ ਨਹੀਂ, ਇੱਕ ਅੱਧੇ ਦਿਨ 'ਚ ਕੋਈ ਮੀਂਹ ਮੂੰਹ ਪੈ ਗਿਆ ਤਾਂ ਕਰਦੇ ਹਾਂ। ਤੇ ਅੱਜ ਆਪਾਂ ਦੂਜਾ ਸੂਟ ਕੱਢਣ ਦੀ ਤਿਆਰੀ ਕਰਦੇ ਹਾਂ, ਟਰੇਸ ਟਰੂਸ ਲਾਹੁਣੇ ਆਗੇ ਮਿਣਤੀ ਗਿਣਤੀ ਕਰਕੇ ਤੇ ਫਿਰ ਸ਼ੁਰੂ ਕਰਾਂਗੇ। ਫਿਰ ਗਰਮੀ ਆ, ਬੜਾ ਚਿਰ ਬੈਠਣਾ ਔਖਾ ਹੋ ਜਾਂਦਾ ਹਨਾ, ਫਿਰ ਵੀ 2-2.5 ਦਿਨ, 3 ਦਿਨ ਤਾਂ ਲੱਗ ਹੀ ਜਾਂਦੇ ਆ ਸੂਟ ਤਿਆਰ ਕਰਨ ਤੇ। ਤੇ ਬਾਕੀ ਜੀ ਆਪਾਂ ਕੋਈ ਵੀ ਕੰਮ ਸ਼ੌਂਕ ਨਾਲ ਕਰਦੇ ਹਾਂ ਤਾਂ ਜ਼ਰੂਰ ਵਾਹਿਗੁਰੂ ਉਹਦੀ ਆਪਾਂ ਨੂੰ ਮਿਹਨਤ ਦਾ ਫਲ ਦਿੰਦਾ ਹੈ ਨਾ ਜੀ। ਤੇ ਬਾਕੀ ਵਧੀਆ ਜੀ, ਹੋਰ ਸੁਣਾਓ ਬਸ। ਤੇ ਵੀਡੀਓ ਨੂੰ ਆਪਾਂ ਜ਼ਿਆਦਾ ਲੰਬੀ ਨਾ ਕਰਦੇ ਹੋਏ ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਤੇ ਤੁਸੀਂ ਬਹੁਤ ਵਧੀਆ ਪਿਆਰ ਸਤਿਕਾਰ ਦੇ ਰਹੇ ਹੋ ਜੀ, ਅੱਗੇ ਵੀ ਤੁਹਾਡੇ ਪਿਆਰ ਸਤਿਕਾਰ ਦੀ ਆਪਾਂ ਨੂੰ ਇਸੇ ਤਰ੍ਹਾਂ ਲੋੜ ਆ। ਤੇ ਆਸ ਤੋਂ ਵੱਧ ਦੇ ਰਹੇ ਹੋ ਜੀ ਪਿਆਰ ਤੇ ਆਪਦੀ ਭੈਣ ਨੂੰ ਸਪੋਰਟ ਕਰ ਰਹੇ ਹੋ। ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਤੇ ਕਿਹੜੀ ਜਗ੍ਹਾ ਤੋਂ ਤੁਸੀਂ ਸਾਡੇ ਚੈਨਲ ਨੂੰ ਦੇਖ ਰਹੇ ਹੋ। ਤੇ ਹਾਂਜੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਤੁਸੀਂ ਕਰਦੇ ਹੀ ਹੋ ਜੀ, ਹਨਾ। ਤੇ ਬਾਕੀ ਜੀ ਜੋ ਵੀ ਪਰਮਾਤਮਾ ਚੰਗਾ ਮਾੜਾ ਕਰਦਾ, ਬਸ ਉਹ ਆਪਣੇ ਕਰਮਾਂ ਦੇ ਵਿੱਚ ਦੱਸਿਆ ਹੁੰਦਾ, ਕੋਈ ਮਾੜਾ ਸਮਾਂ ਆਉਂਦਾ, ਕੱਟ ਜਾਂਦਾ। ਆਪਾਂ ਤਾਂ ਇਹੀ ਆਸ ਕਰਦੇ ਹਾਂ ਜੀ, ਪਰਮਾਤਮਾ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਸਭ ਦੀ ਮਿਹਨਤ ਨੂੰ ਪਰਮਾਤਮਾ ਫਲ ਲਾਵੇ ਜੀ, ਹਨਾ। ਤੇ ਬਸ ਆਪਾਂ ਇੱਕ ਦੂਜੇ ਦਾ ਇੱਦਾਂ ਹੀ ਸਾਥ ਦਿੰਦੇ ਰਹੀਏ ਤੇ ਸਾਰੇ ਭੈਣ ਭਰਾਵਾਂ ਦੇ ਮੇਰੇ ਖੁਸ਼ ਰੱਖੇ ਪਰਮਾਤਮਾ, ਚੜ੍ਹਦੀ ਕਲਾ 'ਚ ਰੱਖੇ, ਆਪਾਂ ਆਹੀ ਆਸ ਕਰਦੇ ਹਾਂ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ। ਚਲੋ ਮਿਲਦੇ ਹਾਂ ਆਪਾਂ ਕੱਲ੍ਹ ਕਿਸੇ ਨਵੇਂ ਵਲੋਗ ਨਾਲ। ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।